ਜੱਸੀ।
ਸ਼੍ਰੀ ਹੁਸਨ ਲਾਲ ਜੀ, ਜੋ ਕਿ ਅੰਬਾਲਾ ਤੋਂ ਪਹੁੰਚੇ ਨੇ, ਮੱਲ ਸਾਹਿਬ, ਸ਼੍ਰੀਮਾਨ ਨਰਿੰਦਰ ਚੀਮਾ ਜੀ, ਸਵੇਰੇ ਸ਼੍ਰੀ ਸੋਮ ਪ੍ਰਕਾਸ਼ ਜੀ, ਰਾਜ ਮੰਤਰੀ ਭਾਰਤ ਸਰਕਾਰ, ਸ਼੍ਰੀ ਹਰਪਾਲ ਚੀਮਾ ਜੀ, ਮੰਤਰੀ ਪੰਜਾਬ ਸਰਕਾਰ, ਸ਼੍ਰੀ ਲਾਲ ਚੰਦ ਜੀ ਕਟਾਰੂਚੱਕ, ਮੰਤਰੀ ਪੰਜਾਬ ਸਰਕਾਰ ਵੱਲੋਂ ਵੀ ਫੋਨ ਦੇ ਉੱਤੇ ਸ਼ੋਕ ਸੰਦੇਸ਼ ਜਿਹੜੇ ਉਹ ਮਿਲੇ ਨੇ। ਸ਼੍ਰੀਮਾਨ ਬਲਵਿੰਦਰ ਕੁਮਾਰ ਜੀ, ਬਹੁਜਨ ਸਮਾਜ ਪਾਰਟੀ ਦੇ ਜਨਰਲ ਸਕੱਤਰ, ਜੋ ਕਿ ਜਲੰਧਰ ਤੋਂ ਉਮੀਦਵਾਰ ਨੇ, ਅੱਜ ਪਹੁੰਚੇ ਨੇ। ਮੈਂ ਬੇਨਤੀ ਕਰਾਂਗਾ ਦੋ ਮਿੰਟ ਲਈ ਦੋ ਮਿੰਟ ਲਈ ਆਪਣੇ ਸ਼ਬਦਾਂ ਨਾਲ ਸ਼ਰਧਾ ਸੁਮਨ ਅਰਪਣ ਕਰਨ। ਸ਼੍ਰੀ ਮਹਿੰਦਰ ਸੰਧੂ ਮਹੇੜੂ ਜੀ, ਗੀਤਕਾਰ ਪਹੁੰਚੇ ਨੇ, ਉਹਨਾਂ ਦਾ ਧੰਨਵਾਦ। Doctor B R Ambedkar Mission and Welfare Society Kishangarh, ਉਹ ਵੀ ਪਹੁੰਚੇ ਨੇ। ਸ਼੍ਰੀਮਾਨ ਬਲਵਿੰਦਰ ਬਿੱਟੂ ਜੀ, ਪ੍ਰਸਿੱਧ ਗੀਤਕਾਰ ਤੇ ਗਾਇਕ, ਉਹ ਪਹੁੰਚੇ ਨੇ। ਸ਼੍ਰੀਮਾਨ ਸਤਪਾਲ ਸਾਹਲੋਂ ਜੀ, ਉਹ ਵੀ ਪਹੁੰਚੇ ਨੇ, ਉਹਨਾਂ ਦਾ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਸ਼੍ਰੀਮਾਨ ਬਲਵਿੰਦਰ ਕੁਮਾਰ ਜੀ ਐਡਵੋਕੇਟ ਸਾਹਿਬ, ਉਮੀਦਵਾਰ ਬਹੁਜਨ ਸਮਾਜ ਪਾਰਟੀ ਹੁਸ਼ਿਆਰਪੁਰ ਹਲਕਾ ਜਲੰਧਰ ਤੋਂ ਪਹੁੰਚੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਦੋ ਮਿੰਟ।
ਧੰਨਵਾਦ ਜੀ। ਗੁਰੂ ਗੁਰਦਾਸ ਮਹਾਰਾਜ ਦੀ ਪਵਿੱਤਰ ਬਾਣੀ ਦੀ ਨਿੱਘੀ ਗੋਦ 'ਚ ਬੈਠੀ ਸਾਰੀ ਹੀ ਸਾਧ ਸੰਗਤ ਜੀ ਔਰ ਸਾਡੇ ਬਹੁਤ ਹੀ ਸਤਿਕਾਰਯੋਗ, ਜੋ ਸਾਰੀ ਕੌਮ ਨੂੰ ਸੇਧ ਦੇ ਰਹੇ ਹਨ, ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਨਿਰੰਜਨ ਦਾਸ ਮਹਾਰਾਜ ਜੀ, ਗੱਦੀ ਨਸ਼ੀਨ ਡੇਰਾ ਸੱਚਖੰਡ ਬੱਲਾ।
ਭਾਜੀ, ਇੱਕ ਫੋਟੋ ਖਿੱਚੂਗਾ ਬਾਬਿਆਂ ਨਾਲ, ਮਹਾਰਾਜ ਨਾਲ।
ਅੱਜ ਅਸੀਂ ਸਾਰੇ ਸਾਡੇ ਬਹੁਤ ਸਾਡੇ ਵੱਡੇ ਭਾਜੀ ਭਾਜੀ ਹਰਦੇਵ ਜੀ, ਉਹਨਾਂ ਦੇ ਮਾਤਾ ਜੀ ਮਾਤਾ ਨਸੀਬ ਕੌਰ ਜੀ, ਉਹਨਾਂ ਦੀ ਅੰਤਿਮ ਅਰਦਾਸ 'ਚ ਇਕੱਤਰ ਹੋਏ ਹਾਂ।
ਆਹੋ।
ਚਾਹੇ ਵੋਟਾਂ ਦੇ ਸਮੇਂ ਆਉਣਾ ਪਿਆ, ਪਛਾਣ ਵੀ ਸਾਡੀ ਇਹੀ ਦੱਸੀ, ਪਰ ਸਾਡਾ ਇੱਕ ਤਰ੍ਹਾਂ ਪਰਿਵਾਰਕ ਸਾਂਝ ਹੀ ਆ। ਭਾਜੀ ਉਹਨਾਂ ਨੂੰ ਅਸੀਂ ਅਕਸਰ ਮਿਲਦੇ ਰਹਿੰਦੇ ਆ। ਸਮਾਜ ਦਾ ਜੋ ਦੁੱਖ ਦਰਦ ਆ, ਜੋ ਸਾਡੇ ਸਮਾਜ ਦੀ ਕਿੱਦਾਂ ਬਿਹਤਰੀ ਹੋ ਸਕਦੀ ਆ, ਅਕਸਰ ਸਾਡੀਆਂ ਗੱਲਾਂ ਚੱਲਦੀਆਂ ਰਹਿੰਦੀਆਂ ਹਨ।
ਦੋ ਦੋ ਅਕਾਊਂਟਾਂ ਤੇ ਚੱਲ ਪਿਆ।
ਇਸ ਕਰਕੇ ਸਾਰਾ ਹੀ ਅਸੀਂ ਇੱਕ ਪਰਿਵਾਰ ਆ ਔਰ ਸਾਰੇ ਹੀ ਅਸੀਂ ਗੁਰੂਆਂ ਦੇ ਜੋ ਸਾਡੇ ਰਹਿਬਰਾਂ ਦਾ ਜੋ ਫਲਸਫਾ ਆ, ਜੋ ਮਿਸ਼ਨ ਆ ਬੇਗਮਪੁਰੇ ਦਾ ਆ, ਵੀ ਸਾਰੇ ਉਸ ਨੂੰ ਉਸ ਮੰਜ਼ਿਲ ਨੂੰ ਪਹੁੰਚਣ ਦੇ ਲਈ, ਗੁਰੂਆਂ ਦਾ ਫਲਸਫਾ ਲਾਗੂ ਕਰਾਉਣ ਲਈ, ਸ਼੍ਰੀ ਰਵਿਦਾਸ ਮਹਾਰਾਜ ਦਾ ਬੇਗਮਪੁਰਾ ਦਾ ਸੰਕਲਪ ਪੂਰਾ ਕਰਨ ਦੇ ਲਈ ਅਸੀਂ ਸਾਰੇ ਵੱਖ-ਵੱਖ ਤਰੀਕਿਆਂ ਦੇ ਨਾਲ ਅਸੀਂ ਜਦੋਜਹਿਦ ਵਿੱਚ ਹੈਗੇ ਆ। ਔਰ ਭਾਜੀ ਹਰਦੇਵ ਜੀ ਜਿਹੜੇ ਡੇਰੇ ਦੇ ਬਹੁਤ ਇੱਕ ਸਮਰਪਿਤ ਸੇਵਾਦਾਰ ਆ ਔਰ ਹਰ ਵੇਲੇ ਸੰਗਤ ਦੀ ਸੇਵਾ ਵਿੱਚ ਹਾਜ਼ਰ ਰਹਿੰਦੇ ਆ। ਤੇ ਸਾਡੇ ਅੱਜ ਦੀ ਇਸ ਦੁੱਖ ਦੀ ਘੜੀ ਵਿੱਚ, ਕਿਉਂਕਿ ਮਾਂ-ਬਾਪ ਦਾ ਬਹੁਤ ਯੋਗਦਾਨ ਹੁੰਦਾ, ਮਾਂ-ਬਾਪ ਹੀ ਬੱਚੇ ਨੂੰ ਇਸ ਮਤਲਬ ਦੁਨੀਆ 'ਚ ਤੋਰਦੀ ਹੈ ਚੰਗੇ ਕੰਮ ਕਰਨ ਲਈ। ਤੇ ਮਾਤਾ ਦਾ ਹੀ ਆਸ਼ੀਰਵਾਦ ਹੈ ਵੀ ਭਾਜੀ ਹੁਣੀ ਸਮਾਜ ਦੀ, ਡੇਰੇ ਦੀ ਸੇਵਾ ਕਰਕੇ ਗੁਰੂਆਂ ਦਾ ਮਿਸ਼ਨ ਅੱਗੇ ਵਧਾਉਣ ਲਈ ਲੱਗੇ ਹੋਏ ਆ। ਤੇ ਇਸ ਔਖੇ ਸਮੇਂ ਵਿੱਚ ਜਦੋਂ ਮਾਤਾ ਦਾ ਵਿਛੜ ਜਾਣਾ ਤੇ ਜੋ ਉਹਨਾਂ ਦਾ ਦੁੱਖ ਆ, ਅਸੀਂ ਸਾਰੇ ਇੱਕ ਪਰਿਵਾਰ ਦੇ ਹੋਣ ਦੇ ਨਾਤੇ, ਸਾਰੇ ਇੱਕ ਸਾਂਝੇ ਮਿਸ਼ਨ ਦੇ ਹੋਣ ਦੇ ਨਾਤੇ ਅਸੀਂ ਇਹ ਉਹਨਾਂ ਦਾ ਦੁੱਖ ਮਹਿਸੂਸ ਕਰਦੇ ਹਾਂ। ਔਰ ਅੱਜ ਅਸੀਂ ਸਾਰੇ, ਸਾਰੀ ਪਾਰਟੀ, ਬਹੁਜਨ ਸਮਾਜ ਪਾਰਟੀ, ਸਾਰਾ ਸਮਾਜ ਔਰ ਮੇਰੇ ਨਾਲ ਸਾਡੇ ਹੁਸ਼ਿਆਰਪੁਰ ਲੋਕ ਸਭਾ ਤੋਂ ਉਮੀਦਵਾਰ ਐਡਵੋਕੇਟ ਰਣਜੀਤ ਰਣਜੀਤ ਕੁਮਾਰ ਜੀ, ਜੋ ਜ਼ਿਲ੍ਹਾ ਬਾਰ ਐਸੋਸੀਏਸ਼ਨ ਹੁਸ਼ਿਆਰਪੁਰ ਦੇ ਪ੍ਰਧਾਨ ਵੀ ਹਨ, ਠੇਕੇਦਾਰ ਭਗਵਾਨ ਦਾਸ ਜੀ, ਠੇਕੇਦਾਰ ਰਜਿੰਦਰ ਸਿੰਘ ਜੀ, ਹੋਰ ਸਾਰੇ ਚੌਧਰੀ ਗੁਰਨਾਮ ਜੀ, ਅਸੀਂ ਸਾਰੇ ਭਾਜੀ ਉਹਨਾਂ ਦੇ ਨਾਲ ਇਸ ਦੁੱਖ ਦੀ ਘੜੀ ਦੇ ਵਿੱਚ ਹਾਜ਼ਰ ਹਾਂ। ਔਰ ਸ਼੍ਰੀ ਰਵਿਦਾਸ ਮਹਾਰਾਜ ਚਰਨਾਂ 'ਚ ਇਹੀ ਅਰਦਾਸ ਬੇਨਤੀ ਕਰਦੇ ਹਾਂ ਕਿ ਮਾਤਾ ਜੀ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਔਰ ਪਰਿਵਾਰ ਨੂੰ ਔਰ ਭਾਜੀ ਸਾਡੇ ਹਰਦੇਵ ਭਾਜੀ ਨੂੰ ਔਰ ਉਹਨਾਂ ਦੇ ਰਿਸ਼ਤੇਦਾਰ ਪਰਿਵਾਰ ਸਾਰਿਆਂ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ਣ। ਇਹੀ ਸਾਡੀ ਅਰਦਾਸ ਬੇਨਤੀ ਆ। ਇੰਨੀਆਂ ਬੇਨਤੀਆਂ ਨਾਲ ਧੰਨਵਾਦ। ਜੈ ਭੀਮ, ਜੈ ਭਾਰਤ, ਜੈ ਗੁਰਦੇਵ। ਧੰਨਵਾਦ।
ਚੱਲਦਾ ਦੂਜੇ ਪੇਜ ਤੇ ਦੇਖੋ।
ਬਹੁਤ ਬਹੁਤ ਧੰਨਵਾਦ ਸ਼੍ਰੀਮਾਨ ਬਲਵਿੰਦਰ ਕੁਮਾਰ ਜੀ ਐਡਵੋਕੇਟ ਸਾਹਿਬ।
ਮੇਰੇ ਵਾਲੀ ਫੇਸਬੁੱਕ ਤੇ ਚੱਲਦਾ ਹੁਣ?
ਸਾਧ ਸੰਗਤ ਜੀਓ,
YouTube ਤੇ ਦੇਖੋ ਤਾਂ ਮੇਰੇ ਵਾਲੇ ਤੇ ਚੱਲਦਾ।
ਮੌਤ ਜਿਹੜੀ ਉਹ ਮਨੁੱਖ ਨੂੰ ਸਿੱਖਿਆ ਦਿੰਦੀ ਹੈ, ਸਿੱਖਿਆ ਦਿੰਦੀ ਹੈ ਕਿ ਐ ਬੰਦੇ, ਤੂੰ ਬੰਦਾ ਬਣ ਕੇ ਦੁਨੀਆ 'ਚ ਰਹਿ। ਇੱਕ ਦਿਨ ਅਸੀਂ ਜਾ ਰਹੇ ਸੀ ਸੈਰ ਨੂੰ, ਦਿਲ ਵਿੱਚ ਬੜੇ ਅਰਮਾਨ ਸੀ। ਇੱਕ ਦਿਨ ਅਸੀਂ ਜਾ ਰਹੇ ਸੀ ਸੈਰ ਨੂੰ, ਦਿਲ ਵਿੱਚ ਬੜੇ ਅਰਮਾਨ ਸੀ।
ਮੈਂ ਇਧਰੋਂ ਕਵਰ ਕਰ ਦੇਣਾ, ਫੋਟੋ ਖਿੱਚ ਲੈ ਭਾਜੀ ਉਹਨਾਂ ਦੀ ਫਿਰ।
ਇੱਕ ਪਾਸੇ ਮੰਦਰ ਮਸਜਿਦ ਸੀ, ਇੱਕ ਪਾਸੇ ਬਾਗ ਬਹਾਰ ਮਹਿਲ ਆਲੀਸ਼ਾਨ ਸੀ। ਇੱਕ ਪਾਸੇ ਬਾਗ ਬਗੀਚੇ ਸੀ, ਇੱਕ ਪਾਸੇ ਕਬਰਸਤਾਨ ਸੀ, ਸ਼ਮਸ਼ਾਨ ਸੀ। ਪੈਰਾਂ ਦੇ ਥੱਲੇ ਇੱਕ ਹੱਡੀ ਆਈ, ਉਹਦੇ ਇਹ ਬਿਆਨ ਸੀ, ਅੱਖਾਂ ਖੋਲ ਕੇ ਚੱਲ ਓਏ ਬੰਦੇ, ਅਸੀਂ ਵੀ ਕਦੇ ਇਨਸਾਨ ਸੀ, ਅਸੀਂ ਵੀ ਕਦੇ ਇਨਸਾਨ ਸੀ। ਮੌਤ ਮਨੁੱਖ ਨੂੰ ਮਨੁੱਖ ਬਣਨ ਦੀ ਪ੍ਰੇਰਣਾ ਦਿੰਦੀ ਹੈ। ਆਓ ਆਪਾਂ ਸਰਵਣ ਕਰੀਏ ਸ਼੍ਰੀਮਾਨ ਮਨਦੀਪ ਦਾਸ ਜੀ ਐਡਵੋਕੇਟ, ਜੋ ਕਿ ਡੇਰਾ ਸਿਰਸਗੜ੍ਹ ਵਿਖੇ ਸੰਤ ਮਹਾਰਾਜ ਜੀ ਸੰਤ ਨਿਰੰਜਨ ਮਹਾਰਾਜ ਦੇ ਆਦੇਸ਼ਾਂ ਦੇ ਨਾਲ ਸੇਵਾ ਕਰਦੇ ਨੇ, ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਇਹਨਾਂ ਦਾ ਧੰਨਵਾਦ। ਜੀ ਆਇਆਂ ਸ਼੍ਰੀਮਾਨ ਮਨਦੀਪ ਦਾਸ ਜੀ।
ਸਤਨਾਮ ਸਤਨਾਮ।
ਭਾਜੀ, ਫੋਟੋ ਕਰ ਦਿਓ।
ਸੋ ਹੀਰਾ ਛਾਡ ਕੇ
ਫੋਟੋ ਕਰ ਦਿਓ ਲਾਜ਼ਮੀ।
ਕਰਹਿ ਆਨ ਕੀਆ।
ਦੂਜੇ ਕੈਮਰੇ 'ਚ ਇਹਦੇ ਆਪਣੇ ਕੈਮਰੇ 'ਤੇ ਕਰਿਓ। ਲਾ ਦੀ ਸ਼ਾਟ ਹੈ ਫੜਾ।
ਤੇ ਨਰ ਦੋਜਕ ਜਾਹਿ ਸਤ ਪਾਖੈ ਰਵਿਦਾਸ। ਬਾਬਾ ਪਿੱਪਲ ਦਾਸ ਗੁਰੂ ਸਰਵਣ ਦਾਸ, ਹਰੀ ਦਾਸ ਗੁਰ ਜੋਏ। ਸੋ ਹਮਰੀ ਰਖਿਆ ਕਰੈ, ਵਿਘਨ ਨ ਲਾਗੈ ਕੋਏ।
ਕਰ ਲਈ।
ਧੰਨ ਧੰਨ ਸਤਿਗੁਰੂ ਗਰੀਬ ਦਾਸ, ਬੰਦੋ ਨਿਤ ਸੁਭਾਛਾ। ਚਰਨ ਕਵਲ ਕੋ ਡੰਡਵਤ ਕੋਟ ਕੋਟ ਪ੍ਰਣਾਮ। ਚਰਨ ਕਵਲ ਕੋ ਡੰਡਵਤ ਕੋਟ ਕੋਟ ਪ੍ਰਣਾਮ।
ਕਿੱਥੇ ਕੈਮਰਾ ਤੂੰ ਵੀਡੀਓ ਬਣਾ ਮਾੜੀ ਜਿਹੀ।
ਆਦਰਨੀय ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ,
ਭਾਜੀ, ਉੱਥੇ ਖੜਾ ਹੂੰ, ਤੇਰੀ ਫੋਟੋ ਖਿੱਚਦਾ ਆ। ਵੀਡੀਓ ਬਣਾ ਕੇ ਪਹਿਲਾਂ ਫੋਟੋ ਖਿੱਚ ਲਾ ਤੇ ਮੈਂ ਖਿਚਾ ਲੈਣਾ ਮਹਾਰਾਜ ਨਾਲ।
ਗਰੀਬਾਂ ਦੇ ਮਸੀਹਾ ਜਗਤ ਗੁਰੂ ਸਤਿਗੁਰੂ ਰਵਿਦਾਸ ਜੀ ਮਹਾਰਾਜ,
ਹੈਂ? ਹਾਂ, ਬਿਲਕੁਲ। ਉਧਰ ਰਜਾ ਜੂਗਾ।
ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਦੀ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਦੀ।